ਆਹ ਪਿੱਛੇ ਵੀ ਘਰ ਬੈਠੇ ਆ, ਆਹ ਰੋਡ ਤੇ, ਤੇ ਆਹ ਮੂਹਰੇ ਵੀ ਦੇਖਿਓ ਕਿੰਨੇ ਘਰ ਬੈਠੇ ਆ। ਇਹ flood ਦਾ ਕਰਕੇ ਨਾ ਸੜਕ ਦੇ ਉੱਤੇ ਇਹਨਾਂ ਨੇ ਘਰ ਬਣਾ ਲਏ ਵਿਚਾਰਿਆਂ ਨੇ। ਆਹ ਪਸ਼ੂ ਪਸ਼ੂ ਆਪਣੇ ਇੱਧਰ ਬੰਨ੍ਹੇ ਆ ਤੇ ਇੱਧਰ ਟਰਾਲੀਆਂ ਦੇ ਵਿੱਚ ਘਰ ਬਣਾ ਕੇ ਰਹਿੰਦੇ ਆ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇਸ ਵੀਡੀਓ 'ਚ। ਆਪਾਂ ਖੜ੍ਹੇ ਆ Ferozepur ਜ਼ਿਲ੍ਹੇ ਦੇ ਪਿੰਡ, ਤੁਹਾਨੂੰ ਦਿਖਾਉਣੇ ਆ ਜਿਹੜੇ ਪਿੰਡ 7-7, 8-8 ਫੁੱਟ ਪਾਣੀ ਤੇ ਜਿਹੜੀਆਂ ਫਸਲਾਂ ਉੱਥੇ 15-20 ਫੁੱਟ ਪਾਣੀ। ਆਹ ਚੌਂਕ ਆ ਗੱਟੀ ਰਾਜੋਕੇ, ਜਿਹੜਾ ਮੇਨ ਪਿੰਡ ਡੁੱਬੇ ਆ, ਤੇ ਉਹ ਤੁਹਾਨੂੰ ਦਿਖਾਉਣੇ ਆ ਗੱਟੀ ਰਾਜੋਕੇ ਅੱਗ ਲੱਗਿਆ। ਪਿੰਡਾਂ ਵਾਲੇ ਸਾਰੇ ਆ ਦੇਖੋ ਕਿੰਨੀ ਭੀੜ ਆ। ਇੱਥੋਂ ਦਵਾਈ ਦਾਰੂ ਲੈਂਦੇ ਆ, ਬਾਈ ਹੁਣੀ ਬੈਠੇ ਆ। ਸਤਿ ਸ਼੍ਰੀ ਅਕਾਲ ਸਰ। ਮੈਡੀਕਲ ਕੈਂਪ ਲੱਗਿਆ ਇਹ, ਇਹ ਪਿੰਡਾਂ ਵਾਲਿਆਂ ਨੂੰ ਦਵਾਈ ਦਿੰਦੇ ਆ। ਸਿਹਤ ਵਿਭਾਗ CHC Mamdot Ferozepur. ਤੇ ਇੱਧਰ ਲੰਗਰ ਲੂੰਗਰ ਚੱਲਦਾ ਇਹਨਾਂ ਪਿੰਡਾਂ ਵਾਲੇ। ਆਹ ਸਾਰੇ ਜਿਹੜੇ ਬੈਠੇ ਆ ਨਾ, ਇਹ ਸਾਰੇ ਪਿੰਡਾਂ ਵਾਲੇ ਹੀ ਆ। ਇਹ ਆਪਦੇ ਘਰ ਛੱਡ ਕੇ ਵਿਚਾਰੇ ਉਰੇ ਆ ਕੇ ਬੈਠੇ ਆ, ਕਿਉਂਕਿ ਇੱਥੇ ਹੀ ਅੱਡਾ, ਪਿੰਡ ਇਹਨਾਂ ਦੇ 3-3, 4-4 ਕਿਲੋਮੀਟਰ ਦੂਰ ਆ ਤੇ ਇੱਥੋਂ ਹੀ ਇਹਨਾਂ ਨੂੰ ਜਾਣਾ ਪੈਂਦਾ, ਮਤਲਬ ਸੌਦਾ ਪੱਤਾ ਲੈਣ ਉਰੇ ਹੀ ਆਉਣਾ ਪੈਂਦਾ। ਆਹ ਸਾਰੇ ਪਿੰਡਾਂ ਵਾਲੇ ਹੀ ਆ, ਆਹ ਜਿੰਨੇ ਵੀ ਖੜ੍ਹੇ ਆ। ਕਿਹੜਾ ਪਿੰਡ ਆ ਬਾਈ ਤੁਹਾਡਾ?
ਖੁੰਦਰਗੱਟੀ।
ਖੁੰਦਰਗੱਟੀ। ਪਾਣੀ ਕਿੰਨਾ ਕੁ ਆ?
ਪਾਣੀ ਉਧਰ ਹੈਗਾ 3-3 ਫੁੱਟ, 4-4 ਫੁੱਟ।
ਰਾਹ ਹੈ ਨਹੀਂ ਕੋਈ? ਆਹ ਰਸਤਾ ਨਾ?
ਰਾਹ ਜਾਂਦਾ ਹੈ, ਇਹੋ ਰਾਹ ਜਾਂਦਾ ਹੈ।
ਅੱਗੇ ਰਸਤਾ ਹੈ ਨਹੀਂ?
ਅੱਗੇ ਹੈਗਾ ਹੈ, ਪਹੁੰਚ ਸਕਦਾ ਰਾਸ਼ਨ ਪਾਣੀ ਜਾਣਾ ਹੋਵੇ ਤਾਂ। ਟਰੈਕਟਰ ਤੇ ਜਾਂਦਾ ਰਹਿੰਦਾ ਹੈ।
ਠੀਕ ਆ, ਠੀਕ ਆ।
ਅਸੀਂ ਟਰੈਕਟਰ ਆਵਦੇ ਲੈ ਆਵੀਦਾ।
ਹੁਣ ਇੱਥੇ ਫਿਰ ਸੌਦਾ ਪੱਤਾ ਲੈਣ ਆਏ?
ਇੱਥੇ ਤੇ ਉਹੀ ਆ ਰਾਸ਼ਨ ਪਾਣੀ ਜਿਹੜਾ ਆਂਦਾ ਲੈ ਲਵੀਦਾ।
ਉਹ ਇੱਥੋਂ ਫਿਰ ਇੱਥੋਂ ਤੱਕ ਆਉਂਦੀਆਂ ਨਾ ਟਰਾਲੀਆਂ?
ਹਾਂ, ਇੱਥੇ ਤੱਕ ਆ ਜਾਂਦੀਆਂ ਨੇ।
ਇੱਥੋਂ ਤੱਕ ਆ ਜਾਂਦੀਆਂ ਟਰਾਲੀਆਂ, ਇੱਧਰੋਂ ਆਉਂਦੀਆਂ ਹੁਸੈਨੀ ਵਾਲੇ ਤੋਂ ਤੇ ਇੱਥੇ।
ਪਾਣੀ ਵਾਲੇ ਜੱਲੂਕੇ ਤੱਕ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਤੱਕ ਪਹੁੰਚ ਜਾਂਦੀਆਂ ਨੇ ਜੱਲੂਕੇ।
ਠੀਕ ਹੈ ਜੀ, ਠੀਕ ਹੈ। ਇਹ ਰਸਤਾ ਜਾਂਦਾ ਜੀ ਅਗਲੇ ਪਿੰਡਾਂ ਨੂੰ, ਮੇਰੇ ਨਾਲ ਆ ਜਿਓ। ਰੋਡ ਵਧੀਆ ਸੀਗਾ, ਇਹ ਤਾਂ flood ਨੇ ਸਾਰੇ ਸਾਈਡ ਤੇ ਪਿੰਡਾਂ ਦੇ ਪਿੰਡ ਖਰਾਬ ਕਰਤੇ ਆ। ਦੇਖੋ ਰਾਈਟ ਸਾਈਡ ਤੇ ਇੱਧਰ ਨਿਗਾਹ ਮਾਰੋ, ਆਹ ਸਾਰੀਆਂ ਫਸਲਾਂ 'ਚ ਪਾਣੀ ਆ, ਆਹ ਸਾਰਾ ਕੁਝ ਬਰਬਾਦ ਹੋ ਗਿਆ। ਇਸ ਸਾਈਡ ਤੇ ਵੀ ਉਹ ਦੂਰ ਤੱਕ ਨਿਗਾਹ ਮਾਰੋ। ਇੱਧਰ ਟੀਮਾਂ SDRF ਤੇ ਸਰਕਾਰ ਦੇ ਜੋ ਵੀ ਰੈਸਕਿਊ, ਪ੍ਰਾਈਵੇਟ, ਖਾਲਸਾ ਏਡ ਸਾਰੇ ਯਾਰ, ਤੇ ਪ੍ਰਾਈਵੇਟ ਜਿਹੜੇ ਸਾਡੇ ਵਰਗੇ ਕਈ ਵਿਚਾਰੇ ਵੈਸੇ ਦੇਖਣ ਹੀ ਆਉਂਦੇ ਆ, ਉਹਨਾਂ ਸਾਰਿਆਂ ਦਾ ਧੰਨਵਾਦ। ਬਾਕੀ ਬੇੜੀਆਂ ਬੂੜੀਆਂ ਵੀ ਇਸ ਸਾਈਡ ਤੇ ਸ਼ਾਇਦ ਚੱਲਦੀਆਂ ਹੋਊਗੀਆਂ, ਤੁਹਾਨੂੰ ਦਿਖਾਉਣੇ ਆ, ਆ ਜਾਓ। NDRF ਦੀਆਂ ਟੀਮਾਂ, ਮੈਂ ਗਲਤ ਬੋਲਤਾ ਸੀ, ਮੈਂ SDRF ਕਹਿਤਾ, NDRF। ਬਸ ਇੱਥੋਂ ਅੱਗੇ ਗੱਡੀ ਨਹੀਂ ਜਾਂਦੀ ਮੈਨੂੰ ਲੱਗਦਾ।
ਥੋੜ੍ਹਾ ਜਿਹਾ ਪਿੱਛੇ ਵੀ ਆਪਾਂ ਵੇਖ ਲੈਂਦੇ ਕੋਈ ਜਗ੍ਹਾ ਹੋਈ।
ਇੱਧਰ ਬੇੜੀ ਵੀ, ਪਰ ਇਹ ਬੇੜੀ ਦੂਜੀ ਉਹ ਚੱਪੂ ਵਾਲੀ ਆ ਬੇੜੀ ਆ। ਆ ਸਾਰੀਆਂ ਫਸਲਾਂ ਦੇ ਵਿੱਚ ਦੇਖੋ ਬੇੜੀ ਆ। ਆ ਸਾਰੇ ਮਤਲਬ ਜ਼ਮੀਨਾਂ ਆ, ਉਹ ਅੱਗੇ ਝੋਨੇ ਤੁਹਾਨੂੰ ਨਜ਼ਰ ਆ ਰਹੇ ਜਿੱਥੇ ਪਾਣੀ ਘੱਟ ਆ ਤੇ ਦਰਿਆ ਤਾਂ ਇੱਥੋਂ ਦੂਰ ਹੋਊਗਾ। ਆ ਦੇਖੋ ਇਹਨਾਂ ਫਸਲਾਂ 'ਚ ਉਹ ਅੱਗੇ ਵੀ ਪਿੰਡ ਲੱਗਦਾ, ਆਹ ਟਿੰਡੀ ਵਾਲਾ ਵਾ, ਆਹ ਵਾਲਾ ਪਿੰਡ। ਇਹ ਤਾਂ ਸਾਰੇ 'ਚ ਬਹੁਤ ਪਾਣੀ ਆ, 20-20 ਫੁੱਟ ਪਾਣੀ ਆ ਫਸਲਾਂ ਦੇ ਵਿੱਚ ਤੇ ਪਿੰਡ ਸਾਰੇ 'ਚ 10-12 ਫੁੱਟ ਪਾਣੀ। ਹੋਰ ਬਾਈ ਕਿੱਥੋਂ ਆਏ? ਗੁਰੂ ਹਰਸਹਾਏ ਤੋਂ। ਕੀ ਲੈ ਕੇ ਆਏ ਸੀਗੇ? ਪਾਣੀ। ਠੀਕ ਹੈ। ਅੱਗੇ ਗਏ ਸੀਗੇ? ਠੀਕ ਆ। ਪਿੰਡ 'ਚ ਪਾਣੀ ਕਿੰਨਾ ਕੁ? ਅੱਛਾ। ਆਹ ਸਾਈਡ ਉੱਚੀ ਆ, ਇੱਧਰਲੀ ਨੀਵੀਂ ਆ। ਇੱਕ ਉਹ ਘਰ ਵੀ ਆਹ ਦੇਖੋ, ਆ ਵਿਚਾਰਾ, ਆਹ ਘਰ ਵੀ, ਇੱਕ ਘਰ ਹੋਊਗਾ ਜਾਂ ਦੋ ਘਰ ਹੋਊਗੇ, ਇਹ ਵੀ ਪਾਣੀ 'ਚ। Ferozepur ਦਾ ਇਹ ਇਲਾਕਾ ਪੂਰਾ ਡੁੱਬ ਗਿਆ। ਆਹ ਪਿੰਡਾਂ 'ਚ ਪਾਣੀ ਕਹਿੰਦੇ 23 'ਚ ਆਇਆ ਸੀਗਾ, ਪਰ ਉਦੋਂ ਇੰਨਾ ਨਹੀਂ ਸੀ ਆਇਆ, ਇੰਨੇ ਪਿੰਡਾਂ ਦੇ ਵਿੱਚ ਨਹੀਂ ਸੀ ਆਇਆ। ਆਹ ਦੇਖੋ, ਆਹ ਪਿੰਡ ਗੱਟੀ ਰਾਜੋਕੇ, ਹੁਣ ਜ਼ਿਆਦਾ ਆ ਗਿਆ ਪਾਣੀ। ਹੁਣ ਸਾਰੇ ਪਿੱਛੋਂ ਤੱਕ ਪਿੰਡ ਡੁੱਬ ਗਏ ਨਾ, ਉਹ ਉੱਥੋਂ ਤੱਕ। ਆਹ ਦੇਖੋ, ਆਹ ਪਿੰਡਾਂ ਵਾਲੇ, ਇਹਨਾਂ ਦੇ ਆਹ ਘਰਾਂ 'ਚ ਵੀ ਪਾਣੀ। ਇਹ ਸਾਰੇ ਤਾਂ ਪਹਿਲਾਂ ਹੀ ਮੈਂ ਦੇਖੇ ਆ ਪਿੰਡ, ਪਹਿਲਾਂ ਹੀ ਇਹਨਾਂ ਪਿੰਡਾਂ ਦੇ ਵਿੱਚ ਤੁਸੀਂ ਇੱਕ ਗੱਲ ਦੇਖਿਓ, ਇਹਨਾਂ ਪਿੰਡਾਂ 'ਚ ਕੋਈ ਚੁਬਾਰਾ ਨਹੀਂ ਸੀਗਾ। ਆਪਣਾ ਲੋਕ ਗੁਜ਼ਾਰਾ ਕਰਦੇ, ਮਿਹਨਤ ਕਰਕੇ ਥੋੜ੍ਹੀ ਸਬਜ਼ੀ ਲਾਉਂਦੇ ਆ ਤੇ ਥੋੜ੍ਹੇ ਥੋੜ੍ਹੇ ਪਸ਼ੂ ਰੱਖੇ ਆ ਇਹ ਬਾਰਡਰ ਦੇ ਪਿੰਡਾਂ ਨੇ। ਤੇ ਹੁਣ ਆਹ ਪਾਣੀ ਨੇ, ਆਹ ਦੇਖੋ। ਪਿੰਡਾਂ ਦੇ ਲੋਕ ਸੜਕਾਂ ਦੇ ਉੱਤੇ, ਕਿਉਂਕਿ ਆਹ ਦੇਖੋ, ਉਹ ਵੀ ਅੱਗੇ ਵੀ ਪਾਣੀ ਪਾਣੀ। ਇਹ ਸਾਰੇ ਪਿੰਡਾਂ ਵਾਲੇ ਆ, ਇਸ ਪਿੰਡ ਦੇ ਹੀ ਆ ਇਹ। ਆਹ ਰੋਡ ਇਹਨਾਂ ਦਾ। ਇੱਥੋਂ ਇੱਥੋਂ ਤੋਂ ਟੁੱਟ ਗਿਆ, ਅੱਗੋਂ ਸ਼ਾਇਦ ਬਚਿਆ, ਪਰ ਪਾਣੀ ਜ਼ਿਆਦਾ। ਦਰਿਆ ਇਸ ਸਾਈਡ ਤੇ ਆ। ਦਰਿਆ ਤਾਂ ਹੁਣ ਪੁੱਛ ਲੈਂਦੇ ਪਿੰਡ ਵਾਲੇ ਕਿਸੇ ਤੋਂ, ਕਿੰਨੀ ਦੂਰ ਸੀਗਾ ਇੱਥੋਂ। ਆਹ ਸਾਰੀਆਂ ਫਸਲਾਂ।
ਸੜਕ ਤਾਂ ਅੱਗੋਂ ਟੁੱਟ ਗਈ ਸਾਰੀ, ਉਹ JCB ਵੀ ਅੱਗੇ ਖੜੀ ਆ। ਪਿੰਡਾਂ ਵਾਲੇ ਫਿਰ ਐਂ ਆ ਨਾ, ਰਾਸ਼ਨ ਰੂਸ਼ਨ ਲੈਣ ਇੱਥੇ ਪਿੱਛੇ ਖੜ ਜਾਂਦੇ ਇੱਥੇ। ਅੱਗੇ ਤਾਂ ਜਾਣ ਦਾ ਕੋਈ ਰਾਹ ਨਹੀਂ ਹੈਗਾ। ਉਹ JCB ਲੱਗੀ ਆ, ਜ਼ਿਆਦਾ ਉਹ ਬੰਨਣ ਲੱਗੀ ਆ, ਪਰ ਬੰਨੂ ਕਿੰਨੂੰ, ਸਾਰਾ ਤਾਂ ਪਾਣੀ। ਇਹ ਪਿੰਡ ਦਾ ਕਨੈਕਸ਼ਨ ਵੀ ਟੁੱਟ ਗਿਆ, ਉਧਰੋਂ ਕੋਈ ਰਸਤਾ ਨਹੀਂ ਹੈਗਾ। ਅੱਗੇ ਬਾਰਡਰ ਆ ਇਹ ਪਿੰਡ ਦੇ, ਉਧਰ ਬਾਰਡਰ ਲਾਈਨ ਆ ਤੇ ਇਹੀ ਰਸਤਾ ਹੁਸੈਨੀ ਵਾਲੇ ਤੋਂ ਜਿਹੜਾ ਆਪਾਂ ਪਿੱਛੇ ਤੁਹਾਨੂੰ ਦਿਖਾ ਰਹੇ ਆ। ਇੱਥੇ ਤਾਂ ਜ਼ਿਆਦਾ ਪਾਣੀ ਆ। ਆਹ ਕੁਛ ਬਾਈ ਚੱਕੀ ਆਉਂਦਾ ਗੱਟਾ ਜਿਹਾ। ਆਹ ਦੇਖੋ ਘਰਾਂ ਦੇ ਵਿੱਚ ਪਾਣੀ ਕਿੰਨਾ ਕਿੰਨਾ। ਉਹ ਅੱਗੇ ਦੇਖੋ, ਕੋਈ ਰਾਹ ਨਹੀਂ ਹੈਗਾ। ਉਹ JCB ਲੱਗੀ ਆ ਬਸ।
ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰਾ ਨਾਮ ਪ੍ਰਕਾਸ਼ ਸਿੰਘ ਵੜਵਾਲ, ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ SC wing Ferozepur. ਸੋ ਮੇਰਾ ਪਿੰਡ ਵੀ ਪਿਛਲਾ ਪਿੰਡ ਚੁੱਗੇ ਹਜ਼ਾਰਾ ਸਿੰਘ ਵਾਲਾ। ਇਸ ਵੇਲੇ ਮੌਜੂਦ ਆ ਆਪਾਂ ਗੱਟੀ ਰਾਜੋਕੇ ਦੇ ਵਿੱਚ, ਜਿਹੜਾ ਜਮਾਂ ਇਹ ਜਿਹੜਾ ਪੁਲ ਹੈ, ਇਹਦੇ ਗਾਂਹ ਗੱਟੀ ਰਾਜੋਕੇ ਹੈ। ਇਸ ਤੋਂ ਅੱਗੇ ਇੱਕ ਪਿੰਡ ਨਵੀਂ ਗੱਟੀ ਰਾਜੋਕੇ ਵੀ ਹੈ, ਦੋ ਪੰਚਾਇਤਾਂ ਹੈ।
ਉਹ ਵੀ ਡੁੱਬਿਆ ਗਾ?
ਹਾਂ, ਇਹ ਜਿਹੜਾ ਦਰਿਆ ਆ ਰਿਹਾ ਟਿੰਡੀ ਵਾਲ ਚੋਂ ਆ ਰਿਹਾ।
ਅੱਛਾ ਜੀ, ਆਹ ਵਾਲਾ।
ਆਹ ਦਰਿਆ ਟਿੰਡੀ ਵਾਲ ਚੋਂ ਆ ਰਿਹਾ, ਸਾਰਾ ਜਲ ਥਲ ਜਿਹੜਾ ਫਸਲਾਂ 'ਚ ਸਾਡੇ ਪਾਣੀ ਵੜਿਆ ਹੈ।
ਠੀਕ ਹੈ ਜੀ।
ਇੱਧਰ ਵੀ, ਇੱਧਰ ਵੀ। ਜੋ ਤੁਸੀਂ ਪੁਲ ਕ੍ਰਾਸ ਕਰਕੇ ਆਏ ਹੋ ਹੁਸੈਨੀ ਵਾਲਾ ਹੈਡ, ਉੱਥੋਂ ਅੱਗਾਂ ਜਿਹੜੇ ਸਾਡੀਆਂ 11 ਪੰਚਾਇਤਾਂ, 20 ਤੋਂ 22 ਪਿੰਡ ਹੈ।
ਕਿਹੜੇ ਕਿਹੜੇ ਪਿੰਡ ਹੈ ਜੀ ਇਹ?
ਪਿੰਡ ਹੈਗਾ ਚੁੱਗੇ ਹਜ਼ਾਰਾ ਸਿੰਘ ਵਾਲਾ, ਤੱਕੜਾ, ਗੱਟੀ ਰਾਜੋਕੇ, ਨਵੀਂ ਗੱਟੀ ਰਾਜੋਕੇ, ਟਿੰਡੀ ਵਾਲਾ, ਭਾਨੇ ਵਾਲਾ, ਜੱਲੋਕੇ, ਚੂੜੀ ਵਾਲਾ, ਉਤਲਾ ਜੱਲੋਕੇ, ਫਿਰ ਬਸਤੀ ਮਤਾਬ ਸਿੰਘ ਵਾਲੀ, ਚਾਂਦੀ ਵਾਲਾ, ਕਮਾਲੇ ਵਾਲਾ, ਖੁੰਦਰ ਗੱਟੀ, ਚੁੱਗਾ ਛੀਨਾ ਸਿੰਘ ਵਾਲੇ, ਇਸ ਤਰ੍ਹਾਂ ਕਰਕੇ ਕਮਾਲੇ ਵਾਲਾ ਨਾਠ।
ਇਹ ਸਾਰੇ ਪਿੰਡਾਂ 'ਚ ਹੀ ਪਾਣੀ ਆ ਜੀ ਹੁਣ?
ਦੇਖੋ, ਹਾਂ, ਤਕਰੀਬਨ ਹੀ ਪਿੰਡਾਂ 'ਚ ਪਾਣੀ, ਸਾਰੇ ਪਿੰਡ ਇਲਾਕੇ 'ਚ ਇੱਦਾਂ ਦਾ ਪਾਣੀ, ਫਸਲਾਂ ਤਾਂ ਸਾਡੀਆਂ ਜਮਾਂ ਖਰਾਬ ਨੇ ਜੀ।
ਆਹ ਦੇਖੋ, ਇਹਨਾਂ ਦੀਆਂ ਫਸਲਾਂ ਬਰਬਾਦ ਹੋ ਗਈਆਂ ਤੇ
ਬਾਕੀ ਜਿਹੜਾ ਸਰਕਾਰ ਵੱਲੋਂ ਮਾਲੀ ਸਹਾਇਤਾ ਮਦਦ ਵਾਸਤੇ ਜੋ ਡੰਗਰਾਂ ਦਾ ਚਾਰਾ, ਖਾਣ ਦਾ ਰਾਸ਼ਨ ਵਗੈਰਾ ਪ੍ਰਸ਼ਾਸਨ ਜਿਹੜਾ ਮੁਹੱਈਆ ਸਰਕਾਰ ਕਰਾ ਰਹੀ ਹੈ, ਪਰ ਇਸ ਵੇਲੇ ਜਿਹੜਾ ਕੁਦਰਤੀ ਆਫਤ ਆਈ, ਉਹਦੇ ਵਾਸਤੇ ਹੁਣ ਤਾਂ ਅਰਦਾਸ ਹੀ ਕਰ ਸਕਦੇ ਹਾਂ।
ਸਹੀ ਗੱਲ ਹੈ।
ਪਰਮਾਤਮਾ ਕਰੇ ਵੀ ਜਿਹੜਾ ਇਹ ਸਾਨੂੰ ਇਸ ਰਾਹਤ ਤੋਂ ਜਿਹੜਾ ਬਚਾਅ ਹੋਵੇ ਤੇ ਲੋਕ ਜਿਹੜੇ ਆਪੋ ਆਪਦੇ ਘਰਾਂ 'ਚ ਜਾਈਏ ਅਸੀਂ।
ਸਹੀ ਗੱਲ ਆ ਬਾਈ।
ਤੁਸੀਂ ਐਵੇਂ ਯਾਰ, ਤੁਸੀਂ ਕਾਹਲੇ ਪਏ ਹੋਏ ਜੀ। ਗੱਲ
ਚਲੋ ਕੋਈ ਨਹੀਂ।
ਬਾਈ ਪਤਾ ਨੀ ਲੜ ਪਏ, ਕੀ ਗੱਲ ਹੋ ਗਈ ਆ, ਰੌਲਾ ਪਾਈ ਖੜੇ।
ਸਾਡੇ ਪਿੰਡ ਡੁੱਬੇ ਲੋੜੇ, ਤੁਹਾਨੂੰ ਕੋਈ ਲੋੜ ਨਹੀਂ ਯਾਰ। ਆਦੇ ਪਿੰਡ ਜਾਓ, ਜਾ। ਆ ਜਾਓ ਯਾਰ, ਤੁਸੀਂ ਨਿਕਲੋ। ਜਾ। ਯਾਰ, ਤੁਸੀਂ ਜਿਹੜਾ ਮਰਜ਼ੀ ਜਾਓ, ਅਸੀਂ ਆਪੇ ਵਿਖਾ ਲਾਂਗੇ। ਤੂੰ ਯਾਰ ਜੱਜ ਲੱਗੇ ਹੋਏ ਸਾਡੇ ਤੇ। ਤੁਸੀਂ ਦਿੱਲੀ ਲੱਗੇ ਦੋ ਜਣੇ। ਤੁਸੀਂ ਆਮ ਅਫਸਰ ਲੱਗੇ ਸਾਡੇ ਤੇ। ਤੁਹਾਡਾ ਕੀ ਔਕਾਤ ਹੈ ਤੁਹਾਡੀ ਯਾਰ? ਤੁਹਾਨੂੰ ਰਾਹ ਤੇ ਕੱਢਿਆ ਹੋਇਆ ਸਾਰੇ ਪਿੰਡ ਨੇ। ਤੁਸੀਂ ਆਪਣੇ ਪਿੰਡ ਰਹੋ, ਸਾਡਾ ਪਿੰਡ ਆਪੇ ਫੇਰ ਲਓ, ਕਿਨੇ ਨਾ ਪਏ ਯਾਰ।
ਬਾਈ, ਮੋਟਰਸਾਈਕਲ ਤਾਂ ਨਹੀਂ ਲੰਘਦਾ?
ਨਹੀਂ, ਨਹੀਂ ਵੀਰ, ਬਾਈਕ ਨਹੀਂ।
ਪੈਦਲ ਵੀ ਨਹੀਂ, ਮੁਸ਼ਕਲ ਹੀ ਆ, ਹਨਾ? ਜਵਾਕ ਨੂੰ ਲੈ ਕੇ ਆਉਣਾ ਕਿਤੇ।
ਪਾਣੀ ਛੱਡ ਦੇਣੇ ਇਸ਼ਾਰਾ ਕਿਧਰ?
ਭੈਣਾਂ ਨੇ ਵੀ ਜਾਣਾ ਉਸ ਪਿੰਡ। ਪਾਣੀ ਬਹੁਤ ਆ ਪਰ। ਉੱਥੋਂ ਤੱਕ ਤੁਹਾਨੂੰ ਦਿਖਾਉਣਾ, ਸੜਕ ਅੱਧੀ ਕੁ ਤਾਂ ਹੈਗੀ, ਅੱਧੀ ਟੁੱਟ ਗਈ। ਆਹ ਦੇਖੋ, ਪਿੰਡ ਨੂੰ ਜਾਣ ਦੇ ਰਸਤੇ ਆ, ਸਾਰੇ ਘਰ, ਸਾਰਾ ਪਿੰਡ ਇੱਧਰ ਕਿੰਨਾ ਕਿੰਨਾ ਪਾਣੀ, ਸਭ ਕੁਝ ਡੁੱਬਿਆ, ਕੁਛ ਨਹੀਂ ਹੈਗਾ। ਪਿੱਛੇ ਤਾਂ ਬਾਈ ਲੜ ਰਹੇ ਸੀਗੇ, ਉਹ ਕਹਿੰਦੇ ਵੀ ਸਾਡੇ ਪਿੰਡ 'ਚ ਕੋਈ ਆਵੇ ਨਾ, ਕੋਈ ਦੂਸਰੇ ਪਿੰਡ ਦਾ ਸਰਪੰਚ ਆਏ ਹੋਣੇ ਆ। ਉਹ ਕਹਿੰਦੇ ਸਾਡੇ ਪਿੰਡ ਦਾ ਸਰਪੰਚ ਆਪੇ ਹੀ ਨਿਬੇੜੂਗਾ, ਤੁਸੀਂ ਨਹੀਂ ਆਉਣਾ, ਚਾਹੇ ਸਾਡਾ ਪਿੰਡ ਡੁੱਬ ਜੇ। ਆਪਸ 'ਚ ਹੁੰਦਾ ਹੀ ਆ, ਤੁਹਾਨੂੰ ਪਤਾ। ਇੱਧਰ ਦੇਖੋ, ਬਾਕੀ ਉਹ ਬਾਈ ਡਿੱਗ ਜੇ ਲੱਗਾ ਸੀਗਾ, ਧਿਆਨ ਨਾਲ ਜਾਇਓ ਭੈਣਾ। ਹਾਂ, ਪਾਣੀ ਬਹੁਤ ਆ। ਉਹ ਦੇਖੋ, ਇਹਨਾਂ ਨੇ ਪਿੰਡ ਨੂੰ ਲੰਘ ਕੇ ਆਣਾ ਭੈਣਾਂ ਨੇ। ਉਹ ਅੱਗੋਂ ਵੀ ਬਾਈ ਆ ਰਹੇ ਆ। ਦੇਖੋ ਕਿੰਨਾ ਕਿੰਨਾ ਪਾਣੀ ਆ ਸੜਕ ਦੇ ਉੱਤੇ, ਇੰਨਾ ਪਾਣੀ ਆ। ਆਹ ਜਿਹੜੀਆਂ ਹੈਗੀਆਂ ਜ਼ਮੀਨਾਂ, ਇੱਥੇ ਤਾਂ ਡੋਬੂ ਪਾਣੀ ਆ।
ਮੇਰਾ ਦੋ ਚੱਪਲਾਂ ਜੋੜੇ ਤੋੜ ਕਿਰਪਾਨ ਲੈਣ ਗਏ, ਉਹਦੇ ਅੱਖ ਲੁਟਾਈ।
ਕਿਹੜਾ ਪਿੰਡ ਆ ਬਾਈ?
ਪਿੰਡ ਟਿੰਡੀ ਵਾਲਾ।
ਟਿੰਡੀ ਵਾਲਾ। ਕਿਵੇਂ ਜਾਣਾ ਹੁਣ ਇੱਧਰ?
ਇੱਧਰ ਹੁਣ ਅੱਗੇ ਤਾਂ ਪੈਦਲ ਜਾਵੀਦਾ ਉਧਰੋਂ। ਆਹ ਹੁਣ ਬੋਟ ਆਏ ਨੇ।
ਹਾਂ, ਆਹ ਦੂਜੀ ਬੋਟ ਆ ਹਨਾ, ਮੋਟਰ ਵਾਲੀ ਬੋਟ ਆ ਆਹ।
ਅੱਗੇ ਤਾਂ ਪਾਣੀ ਦੇ ਵਿੱਚੋਂ ਆਉਂਦੇ ਨੇ ਪੈਦਲ।
ਆਹ ਵੇਖੋ ਪੈਰ।
ਅੱਛਾ ਜੀ। ਤੇ ਉਧਰੋਂ ਕਿਵੇਂ, ਕੋਈ ਸੌਦਾ ਲੈਣ ਆਏ ਜਾਂ ਕੁਛ?
ਰਾਸ਼ਨ ਲੈਣਾ, ਲੰਗਰ ਲੂੰਗਰ ਜਾਂ ਦਵਾਈ।
ਤੁਹਾਡੇ ਪਿੰਡ ਨੂੰ ਰਾਹ ਹੈ ਨਹੀਂ ਕੋਈ ਜਾਣ ਦਾ?
ਪਾਣੀ ਹੈਗਾ ਉੱਥੋਂ।
ਆ ਇੱਥੇ ਇਹਨਾਂ ਦਾ ਪਿੰਡ ਆ,
ਉਹ ਗਾਂ ਪਿੰਡ ਉਧਰ, ਉਹ ਪਾਣੀ ਦੇ ਵਿੱਚ।
ਇੱਥੇ ਨੇ ਵੀਰੇ,
ਐ ਸਾਈਡ ਇਹਨਾਂ ਦਾ ਪਿੰਡ ਆ।
ਇੱਥੋਂ 3 ਕਿਲੋ, ਇੱਥੋਂ 4 ਕਿਲੋਮੀਟਰ ਬਣਦਾ ਹੈ।
ਬਾਈ ਤੁਹਾਡਾ ਪਿੰਡ
ਉੱਥੋਂ ਲੈ ਕੇ
ਹਾਂਜੀ, ਇਹਦੇ ਉੱਪਰ
ਕਿੰਨਾ ਕਿੰਨਾ ਪਾਣੀ ਆ ਪਿੰਡ 'ਚ?
ਪਾਣੀ
ਪਿੰਡ ਵਿੱਚ ਪੱਕੀ ਤੋਂ ਲੈ ਤੇ ਟਰਾਲੀ ਦੀ ਮੰਨ ਲਓ ਜਿਵੇਂ ਆਪਣਾ ਸੰਸਥਾ ਵਾਲਾ ਲੰਗਰ ਲੈ ਕੇ ਆਉਂਦੇ ਨੇ ਜਾਂ ਕੋਈ ਰਾਸ਼ਨ ਲੈ ਕੇ ਆਉਂਦੇ ਨੇ, ਉਹ ਟਰਾਲੀਆਂ ਸਾਡੇ ਪਿੰਡ ਕੋਈ ਜਾਂਦੀ ਨਹੀਂ, ਕੋਈ ਰਸਤਾ ਨਹੀਂ।
ਹਾਂਜੀ, ਕੋਈ ਰਸਤਾ ਨਹੀਂ ਹੈਗਾ।
ਪਾਣੀ ਹੈ ਸੜਕ ਤੋਂ।
ਆਹ ਅਸੀਂ ਆਹ ਬੇੜੀ ਲੈ ਕੇ ਆਵੀ ਤਾਂ ਸਵੇਰੇ ਤੁਰੀ ਤਾਂ 7 ਵਜੇ, ਲਗਭਗ 12 ਵਜੇ, 11:30, 12, 1 ਵਜੇ ਪਹੁੰਚੀ ਦੇ ਇੱਥੇ।
ਤੁਹਾਨੂੰ ਰਸਦ ਪਾਣੀ ਲੈਣ ਇੱਥੇ ਆਉਣਾ ਪੈਂਦਾ
ਇੱਥੇ ਆਉਣਾ ਪੈਂਦਾ।
ਹਾਂ, ਇੱਥੇ ਆਉਣਾ।
ਆ, ਐਸ ਮੋੜ ਤੇ ਆਉਣਾ ਪੈਂਦਾ, ਕਿਉਂਕਿ ਪੈਦਲ ਤਾਂ ਤੁਹਾਡੇ ਜਿਹੜੀਆਂ ਭੈਣਾਂ ਹੈਗੀਆਂ, ਜਨਾਨੀਆਂ, ਉਹ ਨਹੀਂ ਆ ਸਕਦੀਆਂ।
ਹਾਂਜੀ,
ਉਹ ਨਹੀਂ ਆ ਸਕਦਾ।
ਉਹ ਨਹੀਂ ਆ ਸਕਦਾ।
ਪਸ਼ੂ।
ਪਸ਼ੂ ਵੀ
ਪਸ਼ੂ ਵੀ ਬਾਹਰ ਕੱਢਦੇ ਕਈ ਕਈ ਤੇ ਬੱਚੇ ਵੀ ਪਿੱਛਾ ਕਈ ਕਰਦੇ ਨੇ, ਕਿਉਂ ਪਾਣੀ ਦੀ ਸੰਭਾਵਨਾ ਜ਼ਿਆਦਾ ਸੀਗੀ, ਇਸੇ ਕਰਕੇ ਬੱਚੇ ਤੇ ਛੋਟੇ ਬੱਚੇ ਤੇ ਪਿੱਛਾ ਕਰਦੇ ਨੇ।
ਅੱਛਾ ਜੀ, ਠੀਕ ਆ, ਠੀਕ ਆ,
ਹਾਂਜੀ, ਤੇ ਪਾਣੀ ਸਾਰੇ ਪਿੰਡ ਵਿੱਚ,
ਠੀਕ ਆ। ਹੁਣ ਮਿਲ ਗਿਆ ਰਾਸ਼ਨ?
ਕੁਛ ਨਹੀਂ ਮਿਲਿਆ ਜੀ।
ਅਜੇ ਕੁਛ ਨਹੀਂ ਮਿਲਿਆ। ਹੁਣ ਤਾਂ ਟਾਈਮ ਵੀ 5 ਦਾ ਹੋ ਗਿਆ ਯਾਰ, ਆਥਣ ਦਾ ਟਾਈਮ ਹੋ ਗਿਆ।
ਹਾਂਜੀ, ਹੁਣ ਤਾਂ ਚੱਲੇ ਆ।
ਹਾਂ,
ਸਵੇਰ ਦੇ ਐ 11, 11:30 ਪਹੁੰਚੇ, ਉਦੋਂ ਦੇ ਬਸ ਲੰਗਰ ਹੀ ਖਾਧਾ ਤੇ ਹੋਰ ਕੁਛ ਨਹੀਂ।
ਲੰਗਰ ਖਾਦਾ, ਹੋਰ ਕੁਛ ਨਹੀਂ। ਆ ਸਾਰੇ ਪਿੰਡਾਂ ਵਾਲੇ ਆ। ਹੁਣ ਬੋਟ ਤੇ ਜਾਓਗੇ ਇਹ ਤੇ ਬੇੜੀ ਤੇ ਜੀ?
ਰੋਡ ਤੇ
ਹਾਂਜੀ, ਇਹ ਆਪਣੇ
ਠੀਕ ਹੈ। ਇਹ ਕਿਹੋ ਜਿਹਾ ਹਾਲ ਹੋ ਗਿਆ ਦੇਖੋ, ਖੇਤਾਂ 'ਚ ਬੇੜੀਆਂ ਚੱਲ ਰਹੀਆਂ ਆਪਣੇ, ਹਨਾ ਇਹ।
ਖੇਤਾਂ ਦੇ ਵਿੱਚ, ਝੋਨਿਆਂ ਦੇ ਵਿੱਚ ਚੱਲ ਰਹੀ।
ਹਾਂ, ਆ ਸਾਰੇ ਪਿੰਡਾਂ ਵਾਲੇ, ਇਹਨਾਂ ਲੰਘਣਾ ਹੋਊਗਾ। ਪਰ ਇਹ ਸਰਕਾਰੀ ਐਨਡੀਆਰ ਦੀਆਂ ਟੀਮਾਂ, ਇੱਕ ਬੇੜੀ ਇਹ, ਇੱਕ ਚੱਪੂ ਵਾਲੀ ਆ, ਹਨਾ।
ਇਹਦੇ ਉਹ ਤਾਂ ਚੱਪੂ ਵਾਲੇ ਸਾਡੇ ਕੋਲ ਦੋ ਹੈ,
ਹਾਂ,
ਉਹ ਤਾਂ ਅਸੀਂ ਲੈ ਕੇ ਆਏ ਨਾ।
ਉੱਥੇ ਵੇਚ ਕੇ ਲੈ ਕੇ ਆਏ ਆ।
ਅੱਛਾ, ਉਹ ਤੁਹਾਡੀ ਆ?
ਹਾਂ,
ਹਾਂਜੀ ਹਾਂਜੀ,
ਅੱਛਾ, ਉਹ ਤੁਹਾਡੀ ਆ।
ਇਹਨਾਂ ਕੋਲ ਲਈ ਰੱਖੀ ਹੈ।
ਫਿਰ ਆ ਇੱਕ ਹੀ ਬੇੜੀ ਆ ਇਹਨਾਂ ਕੋਲ।
ਇੱਕ ਉਹ ਖੜਾ।
ਉਹਦੇ ਲਗਭਗ 40-45 ਬੰਦੇ ਆਏ ਆ।
ਠੀਕ ਆ। ਉਹ ਚੱਲ ਪਈ ਉਹ ਤਾਂ ਬੇੜੀ। ਦੋ ਆ ਗਈਆਂ ਬੇੜੀਆਂ, ਇੱਕ ਆਹ ਹੋਰ ਆ ਗਈ। ਆਹ ਸਾਰਾ ਪਿੰਡ ਦਾ ਰਾਹ ਦੇਖ ਲਓ ਤੁਸੀਂ। ਇੱਥੇ ਘੱਟ ਹੀ ਆ, ਮਤਲਬ ਟੀਮਾਂ ਘੱਟ ਹੀ ਆਉਂਦੀਆਂ ਇੱਥੇ, ਸੇਵਾ ਵਾਲੇ ਵੀ ਘੱਟ ਹੀ ਆਉਂਦੇ ਆ ਇੰਨਾ ਪਿੰਡਾਂ 'ਚ। ਚੱਲੇ ਬਾਈ ਨੂੰ ਲੈ ਕੇ ਸਮਾਨ ਸਮੂਨ ਸੌਦਾ ਸੂਦਾ ਲੈ ਕੇ ਜਾਣਗੇ ਉਧਰੋਂ। ਇੱਧਰ ਦੀ ਜਾ ਕੇ ਬੇੜੀ ਉਹ ਅਗਲੇ ਕੰਢੇ ਤੇ ਇੱਥੇ ਗੱਡੀਆਂ ਕੋਲੇ ਇਹਨੂੰ ਰੋਕਣਗੇ, ਇਹਦੇ ਵਿੱਚ ਪਾਣੀ ਪੂਣੀ ਜੋ ਰਸਦ ਪਾਣੀ ਲੈ ਕੇ ਜਾਣਗੇ ਟਿੰਡੀ ਵਾਲੇ ਪਿੰਡ 'ਚ। Ferozepur ਜ਼ਿਲ੍ਹੇ ਦੇ ਇਹ ਪਿੰਡ ਆ, ਹੁਸੈਨੀ ਵਾਲਾ ਤੋਂ ਅੱਗੇ। ਪਸ਼ੂ ਪਿੰਡ ਵਾਲਿਆਂ ਨੇ ਆ ਇੱਕ ਕਿਸੇ ਘਰ ਨੇ ਆਹ ਬੰਨੇ ਆ ਬੰਨ ਦੇ ਉੱਤੇ। ਇਹ ਬੰਨ ਸੀ, ਬੰਨ ਵੀ ਕਈ ਜਗ੍ਹਾ ਟੁੱਟ ਗਏ, ਅਗਲੀ ਸਾਈਡ ਵੀ ਪਾਣੀ ਆ, ਇੱਧਰ ਵੀ।
ਨਹੀਂ, ਖਾਣ ਪੀਣ ਵਾਲਾ ਤਾਂ ਲਾਉਣਾ ਚਾਹੀਦਾ ਯਾਰ ਉਹਨਾਂ ਨੂੰ।
ਆ ਬੰਨ ਤੇ ਆ ਪਸ਼ੂ ਬੰਨੇ ਆ। ਇੱਧਰ ਸਾਰੇ ਜਲ ਥਲ ਹੋਇਆ ਗਿਆ। ਲਈ ਕੋਈ ਡਿੱਗ ਗਿਆ, ਫੋਨ ਫੜ ਕੇ ਰੱਖੀ ਇੱਕ ਮਿੰਟ ਮੇਰਾ।
ਹੈਗੀ ਆ ਤੂੜੀ ਤਾਂ ਹੈਗੀ, ਪਰ ਉਹ ਦੂਜਾ ਹੈ ਨਹੀਂ। ਫੜਾ ਦੇ ਫੋਨ। ਚਲੋ ਇੱਧਰ ਸਾਰੀਆਂ ਟੀਮਾਂ, ਇਹ ਵਿਚਾਰੇ ਇੱਥੇ ਬੈਠੇ ਆ, ਇਹਨੇ ਪਸ਼ੂਆਂ ਨੂੰ ਤੂੜੀ ਤਾੜੀ ਤਾਂ ਪਾਈ ਆ, ਪਰ ਕੁਛ ਨਹੀਂ, ਸੁੱਕਾ ਹੀ ਆ, ਸੁੱਕੀ ਤੂੜੀ ਆ। ਬਾਈ, ਤੁਹਾਡੀਆਂ ਪਸ਼ੂ?
ਨਹੀਂ, ਇੱਧਰ ਹੋਰ ਪਿੰਡ।
ਅੱਛਾ। ਪਿੰਡਾਂ ਵਾਲਿਆਂ ਲੰਘਣਾ, ਬੋਟ ਤਾਂ ਹੋ ਗਈਆਂ ਚਾਲੂ। ਪਿੰਡ ਇਹਨਾਂ ਦਾ ਇੱਥੇ ਆ, ਦੇਖੋ ਬੋਟ ਹੋਰ ਆ ਗਈਆਂ। ਦੇਖੋ, ਇਸ ਪਾਸੇ ਤੋਂ ਵੀ ਦਰਿਆ ਆ ਰਿਹਾ, ਦਰਿਆ ਨਹੀਂ, ਆਹ ਪਿੰਡ ਆ ਤੇ ਆਹ ਪਿੰਡ ਦੇ ਦੇਖੋ ਨਾਲ ਨਾਲ ਵਗ ਰਿਹਾ। ਤੇ ਇੱਧਰ ਵੀ ਦਰਿਆ ਤਾਂ ਇੱਥੋਂ 2-2.5 ਕਿਲੋਮੀਟਰ ਦੂਰ ਹੋਊਗਾ। ਇਹ ਸਾਰਾ ਜਿਹੜਾ ਪਾਣੀ ਆ, ਇਹ ਫਿਰ ਇੱਧਰ ਘੁੰਮ ਕੇ ਅਗਲਾ ਪੁਲ ਨਹੀਂ ਸੀ ਆਪਾਂ ਦੇਖਿਆ ਪਿੱਛੇ, ਉਹ ਪੁਲ ਤੇ ਵਾਪਸ ਚਲੇ ਜਾਂਦਾ ਇਹ ਸਾਰਾ। ਇਹ ਫੇਰ ਹੁਸੈਨੀ ਵਾਲੇ ਤੋਂ ਇਸੇ ਸਤਲੁਜ ਚ ਜਾ ਡਿੱਗਦਾ। ਇਹ ਸਾਰੇ ਪਿੰਡ ਇਹਨੇ ਡੁੱਬੇ ਆ। ਪਾਣੀ ਤਾਂ ਬਾਈ ਪਰਸੋਂ ਘਟਿਆ ਸੀ, ਤੁਸੀਂ ਵੀਡੀਓ ਦੇਖੀ ਹੋਣੀ ਆ, ਪਰ ਚੱਕਰ ਪੈ ਗਿਆ। ਹੁਣ ਅੱਜ ਸਾਰੇ ਸਾਰੇ ਪਿੰਡਾਂ 'ਚ ਆਪਾਂ ਪੁੱਛਿਆ, ਜਿਹੜੇ ਪਿੰਡਾਂ 'ਚ ਆਪਾਂ ਗਏ, ਸਾਰਿਆਂ 'ਚ ਪਾਣੀ ਅੱਜ ਫੇਰ ਜ਼ਿਆਦਾ ਹੋ ਗਿਆ। ਜਿਹੜੀਆਂ ਸੜਕਾਂ ਤੇ ਪਾਣੀ ਨਹੀਂ ਸੀਗਾ, ਉਹਨਾਂ ਸੜਕਾਂ ਤੇ ਵੀ ਪਾਣੀ ਆ ਗਿਆ। ਇਹ ਚਲਾ ਨਹੀਂ ਰਹੇ, ਪਿੰਡ ਵਾਲਿਆਂ ਨੂੰ ਬਿਠਾਇਆ ਇਹਨਾਂ। ਦੇਖੋ, ਛੱਡ ਕੇ ਆਉਣਗੇ ਟਿੰਡੀ ਵਾਲੇ, ਕਿਉਂਕਿ ਕੁਛ ਵੀ ਨਾ ਰਸਦ ਪਾਣੀ ਲੈਣ ਇੱਥੇ ਆਉਂਦੇ ਆ। ਆਹ ਪਿੰਡ ਵਾਲਿਆਂ ਲਈ ਨਾ, ਆਹ ਦੇਖੋ ਕੈਂਪ ਵੀ ਲੱਗਿਆ, ਹੜ੍ਹ ਰਾਹਤ ਕੈਂਪ, ਪਸ਼ੂ ਪਾਲਣ ਵਿਭਾਗ, ਸਰਕਾਰੀ ਕੈਂਪ ਲਾਇਆ ਇਹਨਾਂ ਪਸ਼ੂਆਂ ਦੇ ਲਈ ਬਾਈ ਹੋਣਾਂ। ਬਾਈ Ferozepur ਤੋਂ? ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਇਹ ਸਰਕਾਰੀ ਮਹਿਕਮੇ ਵਾਲੇ ਆ ਪਸ਼ੂਆਂ ਦੇ ਲਈ। ਯਾਰ, ਜੇ ਬੰਦਿਆਂ ਦਾ ਕੈਂਪ ਵੀ ਲਾਇਆ ਤੇ ਪਸ਼ੂਆਂ ਦੇ ਲਈ ਵੀ। ਧੰਨਵਾਦ ਸਰਕਾਰੀ ਪ੍ਰਾਈਵੇਟ ਸਾਰੀਆਂ ਜਥੇਬੰਦੀਆਂ। ਕਿਹੜਾ ਪਿੰਡ ਆ? ਹਜ਼ਾਰਾ। ਇੱਥੇ ਕਿਵੇਂ ਆ ਗਏ ਤੁਸੀਂ? ਪਿੰਡ ਤਾਂ ਪਿੱਛੇ ਰਹਿ ਗਿਆ ਹੈ। ਇੱਧਰ ਆ ਜਾਓ। ਇਹ ਬੱਚੇ ਸਾਰੇ ਪਿੰਡਾਂ ਦੇ ਆ। ਹਜ਼ਾਰਾ, ਇੱਥੇ ਇਹਨਾਂ ਦਾ ਪਿੰਡ ਆ ਹਜ਼ਾਰਾ ਸਿੰਘ ਵਾਲਾ। ਬਾਈ ਹੋਣੀ ਵੀ ਆ ਪਸ਼ੂਆਂ ਦੇ ਲਈ ਚਾਰਾ ਲੈ ਕੇ ਜਾ ਰਹੇ। ਬਾਈ, ਪਸ਼ੂਆਂ ਲਈ ਲੈ ਕੇ ਜਾ ਰਹੇ? ਅੱਛਾ ਜੀ, ਕਿਹੜਾ ਪਿੰਡ?
ਪਿੰਡ ਸਾਡਾ ਜੱਲੋਕੇ, ਉਤਲੇ ਜੱਲੋਕੇ।
ਉਤਾੜ?
ਦੇ ਨਾਲ, ਹਾਂਜੀ।
ਉਤਾੜ, ਅੱਛਾ ਜੀ। ਕਿ ਇਹ ਚੱਕੀ ਨਹੀਂ ਜਾਂਦੀ ਹੋਣੀ, ਗੱਠ ਭਾਰੀ ਆ ਨਾ?
ਭਾਰੀ ਹੈ ਜੀ, ਰਸਤਾ ਟੁੱਟਿਆ ਹੋਇਆ ਹੈ, ਇਸ ਕਾਰਨ ਅਸੀਂ ਥੋੜਾ ਥੋੜਾ ਕਰਕੇ ਲਿਆ।
ਹਾਂ, ਤੋੜੇ 'ਚ ਪਾ ਕੇ ਨਾ। ਮੈਂ ਗਿਆ ਸੀਗਾ ਜੀ, ਮੈਂ ਗਿਆ ਤੁਹਾਡੇ ਪਿੰਡ।
ਜੱਲੋਕੇ ਸਾਡੇ ਬਹੁਤ 6-7-7 ਫੁੱਟ।
ਤੇ ਉੱਥੇ ਬਾਈ ਆਉਂਦਾ ਨਹੀਂ ਕੋਈ?
ਕੋਈ ਨਹੀਂ ਜਾਂਦੇ ਇੱਧਰ, ਅੱਗੇ ਚਲੇ ਜਾਂਦੇ ਨੇ।
ਤੁਹਾਡੇ ਪਹੁੰਚਦੀ ਨਹੀਂ ਨਾ ਤੁਹਾਡੇ, ਹਾਂ।
ਸਾਡੇ ਨਹੀਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਇਹ ਫਿਰ ਅਚਾਰ ਤੁਸੀਂ ਗੱਟਾ ਅੱਧਾ ਅੱਧਾ ਕਰਕੇ ਲੈ ਜਾਓਗੇ, ਹੈਨਾ? ਹਾਂ। ਠੀਕ, ਠੀਕ ਹੈ, ਠੀਕ ਹੈ।
ਪਾਣੀ ਵੀ ਚੁੱਕਦੇ ਜਾਣਾ ਔਖਾ ਹੈ ਨਾ ਪਾਣੀ ਚ।
ਕਿੰਨੇ ਦਿਨ ਹੋ ਗਏ ਤੁਹਾਡੇ ਪਿੰਡ 'ਚ ਪਾਣੀ?
ਪਾਣੀ ਅੱਜ 7-8 ਦਿਨ ਹੋ ਗਏ ਨੇ।
ਆਹੀ ਹਾਲ ਆ?
ਹਾਂ, ਬੁਰੇ ਹਾਲ ਨੇ।
ਬੜਾ ਬੁਰਾ ਹਾਲ ਆ ਯਾਰ, ਪਸ਼ੂਆਂ ਦੇ ਪੈਰ ਖਰਾਬ ਹੋ ਜਾਣੇ। ਹਾਂ। ਇਹ ਬਾਈ ਆਟਾ ਵੰਡ ਰਹੇ ਆ, ਆਟਾ ਪਾਣੀ ਸਾਰਾ। ਜਿੱਥੇ ਆਪਾਂ ਕੱਲ੍ਹ ਵੀਡੀਓ ਪਾਈ ਸੀ, ਹਨਾ, ਇਸ ਤੋਂ ਪਹਿਲੀ ਵੀਡੀਓ ਵੀ ਇੱਥੇ ਕੋਈ ਨਹੀਂ ਆਉਂਦਾ, ਉੱਥੇ ਵੰਡ ਰਹੇ ਆ। ਉਹ ਜਿਹੜਾ ਪਾਣੀ ਆ ਨਾ, ਉਹ ਵਾਪਸ ਆ ਦਰਿਆ ਦੇਖੋ ਇੱਥੇ ਆ ਰਿਹਾ। ਤੇਰੀਆਂ ਬੋਤਲਾਂ ਡਿੱਗੀਆਂ ਭਰਾਵਾ, ਰੁਕ ਜਾ ਇੱਕ ਮਿੰਟ। ਆ ਲੈ, ਕਿੱਥੇ ਲਾਏਗਾ ਇਹਨੂੰ? ਇੱਕ ਮਿੰਟ ਰੁਕ ਜਾ, ਮੈਂ ਟੰਗ ਕੇ ਦਿੰਨਾ। ਖੜ੍ਹ ਜਾ, ਖੜ੍ਹ ਜਾ ਭਰਾ। ਉਹ ਪਿੰਡ ਇੱਥੇ ਰਹਿ ਗਏ ਤੇ ਆਪਾਂ ਤੁਹਾਨੂੰ ਹੁਸੈਨੀਵਾਲਾ ਤੋਂ ਦਿਖਾਉਣੇ ਆ, ਪਾਣੀ ਦਿਖਾਉਣੇ ਇੱਧਰੋਂ ਸਤਲੁਜ ਦਾ। ਆਹ ਦੇਖੋ, ਉੱਥੋਂ ਲੈ ਕੇ ਇੱਥੋਂ ਤੱਕ ਪਾਣੀ ਪਾਣੀ ਆ ਬਸ। ਆਹ ਵਿੱਚ ਇੱਕ ਟਾਪੂ ਇੱਥੇ ਹੈ ਨਹੀਂ। ਟਾਈਮ ਆਥਣ ਦਾ ਹੋ ਗਿਆ ਜੀ, ਹੁਣ ਆਪਾਂ ਵਾਪਸ ਚੱਲਦੇ ਆਂ। ਤੁਹਾਨੂੰ ਇਹ ਪਿੰਡ ਗੱਟੀ ਤੇ ਗੱਟੀ ਰਾਜੋਕੇ ਦਿਖਾ ਤੇ। ਬਹੁਤ ਜ਼ਿਆਦਾ ਪਾਣੀ ਆ, ਇਹਨਾਂ ਨੂੰ ਕੋਈ, ਜਿਹੜਾ ਟਿੰਡੀ ਵਾਲਾ ਉੱਧਰ ਤਾਂ ਕੋਈ ਰਸਤਾ ਹੀ ਨਹੀਂ ਸੀ ਆਪਣੇ ਜਾਣ ਦਾ। ਤੇ ਹੁਣ ਆਪਾਂ ਵਾਪਸ ਚੱਲਦੇ ਆਂ। ਵੈਸੇ ਕਿਉਂਕਿ ਪੰਜਾਬ ਆਪਣਾ ਹੱਸਦਾ ਵਸਦਾ ਰਹੇ, ਇਹ ਸਾਰੇ ਲੋਕਾਂ ਨੂੰ ਮਦਦ ਆਪਾਂ ਪਹੁੰਚਾਉਣੀ ਆ, ਚਾਹੇ ਘੱਟ ਚਾਹੇ ਵੱਧ, ਆਪਾਂ ਹਰੇਕ ਘਰ ਤੱਕ ਉਹ ਸਹਾਇਤਾ ਪਹੁੰਚਾਉਣੀ ਆ। ਤੇ ਬਾਕੀ ਪੰਜਾਬ ਤੇ ਪਹਿਲਾਂ ਵੀ ਬੜੀਆਂ ਮੁਸ਼ਕਲਾਂ ਆਈਆਂ, ਪਰ ਪੰਜਾਬ ਹੱਸਦਾ ਵਸਦਾ ਹੈਗਾ ਤੇ ਹੱਸਦਾ ਵਸਦਾ ਹੀ ਰਹੂਗਾ। ਚਲੋ ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ, ਹਨਾ। ਉੱਥੇ ਤਾਂ ਬਾਹਲਾ ਪਾਣੀ ਆ, ਅਸੀਂ ਗਏ ਸੀਗੇ, ਪਰ ਅਗਾਂਹ ਨਹੀਂ ਜਾਇਆ ਗਿਆ।
ਅਗਾਂਹ ਸਾਡੇ ਪਿੰਡ ਜਾਓ ਨਾ ਤੇ ਫੇਰ ਵੇਖੋ।
ਪਿੰਡ ਦਾ ਕਿੱਥੇ ਤੁਹਾਡੇ ਕੋਈ ਨਹੀਂ ਜਾਂਦਾ, ਹਨਾ?
ਕੋਈ
ਨਹੀਂ ਜਾਂਦਾ ਨਾ, ਕੁਛ ਵੀ ਨਹੀਂ।
ਅੱਜ ਉੱਥੇ ਬੇੜੀਆਂ ਆਈਆਂ ਦੋ ਤਿੰਨ।
ਅੱਛਾ।
ਤੇ ਹੁਣ ਦੇਖੋ ਸਵੇਰ ਤੋਂ ਜੇ ਬੇੜੀਆਂ ਤੇ।
ਹਾਂ, ਬੇੜੀਆਂ ਜਿੱਦੇ ਪਾਣੀ ਡੂੰਘਾ ਹੈਗਾ ਨਾ, ਉਦੋਂ ਜਾ ਸਕਦੇ ਜੇ।
ਅੱਛਾ ਜੀ।
ਹਾਂ।
ਤੇ ਉੱਥੇ ਫਿਰ ਕਿੰਨੇ ਕੁ ਘਰ ਆ ਤੁਹਾਡੇ ਪਿੰਡ 'ਚ?
ਘੱਟੋ ਤੋਂ ਘੱਟ 400-500 ਘਰ ਹੈਗਾ।
ਪਿੰਡ ਦਾ?
ਹਾਂ, ਪਿੰਡ ਦਾ।
ਤੇ ਸਾਰੇ ਉੱਥੇ ਹੀ ਆ ਕਿ ਆ ਗਏ ਉੱਥੋਂ?
ਕੋਈ ਆ ਗਏ ਨੇ ਤੇ ਕੋਈ ਇੱਥੇ।
ਇੱਕ ਜੀ ਉੱਥੇ ਗਏ, ਦੂਜੇ ਇੱਥੇ ਸਕੂਲ ਵਿੱਚ
ਹਾਂ, ਸਕੂਲ ਵਿੱਚ ਹੈਗੇ ਨੇ।
ਅੱਛਾ, ਸਕੂਲ 'ਚ ਆ। ਆ ਬਾਈ ਹੁਣਾਂ ਨੇ ਸੜਕ ਤੇ ਹੀ ਆ ਦੇਖੋ ਪਸ਼ੂ, ਤੇ ਇੱਧਰ ਟਰੈਕਟਰ ਤੁਹਾਡਾ ਹੀ ਆ?
ਹਾਂ, ਆਪਣੇ ਟਰੈਕਟਰ।
ਆਹ ਤਰਪਾਲਾਂ ਲਾ ਕੇ ਬੈਠੇ ਆ ਉਹ ਪਿੱਛੇ।
ਤੇ ਬਾਈ, ਰਾਸ਼ਨ ਪਾਣੀ ਮਿਲ ਜਾਂਦਾ ਇੱਥੇ?
ਮਿਲ ਜਾਂਦਾ ਰਾਸ਼ਨ ਪਾਣੀ ਤਾਂ।
ਠੀਕ ਆ, ਠੀਕ ਆ।
ਮੱਝਾਂ ਨੂੰ ਚਾਰਾ ਪਾਈ ਜਾਂਦੇ, ਦੇ ਜਾਂਦੇ ਨੇ, ਉੱਤੋਂ ਸਹਾਇਤਾ ਵਾਧੂ ਕੀਤੀ ਜਾਂਦੇ ਨੇ।
ਚਲੋ, ਸੱਚੇ ਪਾਤਸ਼ਾਹ ਕਰੇ ਛੇਤੀ, ਹਾਂ, ਠੀਕ ਹੋ ਜਾਏ ਸਾਰਾ ਕੁਝ, ਹਨਾ?
ਆਪਾਂ ਤਾਂ ਠੀਕ ਹੋ ਜਾਵੇ, ਪਾਣੀ ਪੂਣੀ ਲਹਿ ਜਾਵੇ ਤੇ ਸਾਡਾ ਵੀ ਜੀ ਕਰਦਾ ਵੀ ਰੋਡ ਤੇ ਆਈਏ।
ਤੇ ਬਾਈ, ਖੇਤੀ?
ਖੇਤੀ ਡੁੱਬ ਗਈ।
ਸਾਰਾ ਖਰਾਬ ਹੋ
ਸਾਫ਼ ਹੋ ਗਿਆ ਝੋਨਾ।
ਕੋਈ ਹੋਰ ਫਸਲਾਂ ਸੀ ਜਿਵੇਂ?
ਉਹ ਸਾਰੇ ਪੱਠੇ ਪੁੱਠੇ ਸਭ ਛੁੱਟੀ ਹੋ ਗਈ ਹੈ।
ਸਬਜ਼ੀ?
ਪਾਣੀ ਪੂਣੀ, ਹਾਂ, ਸਬਜ਼ੀ।
ਅੱਛਾ ਜੀ।
ਸਭ। ਕਿਸੇ ਬੀਜਿਆ ਹੈ, ਕਿਸੇ ਝੋਨਾ ਬੀਜਾ ਹੈ, ਕਿਸੇ ਕੋ ਆਪੋ ਆਪਦੀ ਫਸਲ ਕਿਸੇ ਬੀਜਾ ਹੈ, ਸਾਰਾ ਬਰਬਾਦ।
ਸਬਜ਼ੀ ਵੀ।
ਇੱਕ ਵਾਰੀ ਤਾਂ ਬਰਬਾਦ ਵੀ ਹੋ ਗਿਆ ਤੇ ਰੇਤਾ ਵੀ ਪੈ ਚੁੱਕਿਆ।
ਰੇਤਾ ਵੀ ਪੈ
ਟੁੱਟ ਟੁੱਟ ਗਿਆ ਹਨਾ ਯਾਰ।
ਜਿਹੜੀ ਪੈਲੀ ਬਣਾਉਣੀ ਅੱਗੇ ਕਈਆਂ ਨੇ ਮਸੇ ਬਣਾਈ ਆ, ਉਹ ਬਣਾਉਂਦੇ ਬਣਾਉਂਦੇ ਵੀ ਕਈ ਸਾਲ ਲੱਗ ਜਾਣੇ ਨੇ ਜੀ।
23 ਚ ਪਾ ਗਿਆ ਰੇਤਾ, ਉਹਨੂੰ ਰੇਤੇ ਨੂੰ ਥੱਲੇ ਦੱਬਿਆ ਨੇ, ਉੱਤੇ ਪੱਕੀ ਮਿੱਟੀ ਲਿਆਂਦੀ ਨੇ ਤੇ ਉਹ
ਉਹ 2-2.5 ਲੱਖ ਆਦੇ ਕੋਲ ਖਰਚਾ ਕਰਕੇ ਉਹਨਾਂ ਜ਼ਮੀਨ ਬਣਾਈ। ਉਹਨਾਂ ਚਲੋ ਅਗਲਾ ਝੋਨਾ ਸਹੀ, ਕੋਈ ਮਾੜਾ ਮੋਟਾ ਵੀ ਹਾਲਾਤ ਸਹੀ ਹੋ ਜਾਂਦੇ।
ਕੋਈ
ਪਰ ਉਹਨਾਂ ਹੁਣ ਉਹਨਾਂ ਪਾਣੀ ਆਣ ਕਰ ਤੇ ਫਿਰ ਦੁਬਾਰਾ ਉਹਨਾਂ ਰੇਤਾ।
ਉਹਨਾਂ ਫਿਰ ਪੈ ਗਿਆ ਰੇਤਾ। ਹੁਣ ਵਿਚਾਰੇ ਜ਼ਿਮੀਂਦਾਰ ਕੀ ਕਰਨ?
ਹੁਣ ਤਾਂ ਇਹਨੇ ਬੇਘਰ ਹੀ ਕਰਤਾ ਹਨਾ, ਮਗਰ ਵੀ ਘਰ।
ਉਹਨਾਂ ਤੇ ਸਾਨੂੰ ਬਿਠਾ ਛੱਡਿਆ।
ਹੁਣ ਕੀ ਕਰਾਂਗੇ ਵੀ ਕੋਈ ਮੁਆਵਜ਼ਾ ਵੀ ਸਾਨੂੰ ਸਰਕਾਰ ਨੇ
ਕੱਚੀਆਂ ਪੈਲੀਆਂ।
ਕੱਚੀਆਂ ਪੈਲੀਆਂ ਨੂੰ
ਉਸ ਟਾਈਮ ਸਾਨੂੰ ਮੁਆਵਜ਼ਾ ਵੀ ਕੋਈ ਨਹੀਂ ਦਿੱਤਾ ਗਿਆ 23 ਚ।
ਸਹੀ ਗੱਲ।
ਕੱਚੀਆਂ ਪੈਲੀਆਂ ਗਏ ਸਾਡੇ ਤਾਂ ਬਰਬਾਦ ਹੋ ਗਏ। ਕੋਈ ਬੰਦਾ ਪੱਕੀ ਪੈਲੀ ਹੋਵੇ ਤੇ ਬੰਦਾ ਕੋਈ ਲੋਨ ਲੂਨ ਕਢਾ ਤੇ ਜਵਾਕਾਂ ਨੂੰ ਦੁਕਾਨਾਂ ਪਾ ਦਿੰਦਾ ਹੈ।
ਹਾਂ, ਲੋਨ ਲੂਨ ਕਰ ਲੈਂਦਾ।
ਕੋਈ 4 ਲੱਖ ਕਢਾ ਲੈਂਦਾ, 5 ਲੱਖ, ਕਿਤੇ ਥਾਂ ਮਰਲਾ ਲੈ ਲੈਂਦਾ, ਉੱਥੇ ਦੁਕਾਨਾਂ ਪਾ ਦਿੰਦਾ ਮੁੰਡਿਆਂ ਨੂੰ, ਚਲੋ ਆਪਦਾ ਕਾਰੋਬਾਰ ਚਲਾ ਸਕਦਾ।
ਰੁਜ਼ਗਾਰ ਘਰ ਦਾ ਚੱਲ ਪਏ।
ਬੜਾ ਔਖਾ ਯਾਰ। ਹਾਂ ਬਾਈ, ਬਾਕੀ ਘਰਾਂ ਦਾ ਵੀ ਔਖਾ, ਬਾਲੇ ਬੱਤੇ ਆ ਨਾ, ਉਹ ਵੀ ਡਿੱਗ ਸਕਦੇ। ਕਿਉਂਕਿ ਪਾਣੀ ਕਿਹੜਾ ਇੱਕ ਦਿਨ ਵਗਿਆ, ਕਿੰਨੇ ਦਿਨ ਹੋ ਗਏ?
ਅੱਜ 10-15 ਦੇ ਤਕਰੀਬਨ ਤਾਂ ਇਹ 10-15 ਦਿਨ ਹੋਰ ਚੱਲ
ਇੰਨਾ ਹੀ ਹੋ ਗਿਆ।
ਸੁੱਕੂਗਾ ਨਹੀਂ ਛੇਤੀ। ਵੈਸੇ ਬਾਈ, ਤੁਹਾਡੇ ਘਰ ਤੋਂ, ਤੁਹਾਡੇ ਪਿੰਡ ਤੋਂ, ਟਿੰਡੀ ਵਾਲੇ ਤੋਂ ਕਿੰਨੀ ਦੂਰ ਆ ਦਰਿਆ?
ਦਰਿਆ ਘਰ ਦੇ ਵਿੱਚ ਹੈ ਇਸ ਟਾਈਮ।
ਇਸ ਟਾਈਮ ਵਿੱਚ ਆ, ਪਰ ਵੈਸੇ ਕਿੰਨੀ ਦੂਰ ਵਗਦਾ?
ਸਿਰਫ 2 ਕਿੱਲੇ ਤਕਰੀਬਨ ਹੈ ਸਾਰਾ।
ਅੱਛਾ, ਵਗਦਾ 2 ਕਿੱਲੇ ਦੂਰ ਆ।
2 ਕਿੱਲੇ ਵਾਟ ਆ।
ਠੀਕ ਹੈ, ਠੀਕ। ਇੱਕ ਸਾਈਡ ਤੇ ਦਰਿਆ ਤੇ ਇੱਧਰ ਬਾਰਡਰ ਆ।
ਵਿਚਕਾਰ ਅਸੀਂ।
ਤੁਹਾਡੀ ਸੜਕ ਵੀ ਸਾਰੀ, ਅਸੀਂ ਚੱਲੇ ਸੀਗੇ ਪਰ ਜਾਇਆ ਨਹੀਂ ਗਿਆ ਸਾਡੇ ਤੋਂ ਯਾਰ, ਬੜਾ ਔਖਾ ਸੀਗਾ। ਹਾਂ, ਠੀਕ ਆ ਬਾਈ, ਪ੍ਰਮਾਤਮਾ ਕਰੇ ਜਲਦੀ ਸਾਰਾ ਕੁਝ ਠੀਕ ਹੋ ਜੇ ਜੀ। ਇਹ ਬਾਈਆਂ ਦਾ ਇੱਥੇ ਰਹਿੰਦੇ ਇਹ ਰਾਤ ਨੂੰ। ਹਾਂ ਬਾਈ, ਇੱਥੇ ਲਾਈਟ ਲੂਟ ਹੈ ਨਹੀਂ?
ਲਾਈਟ ਹੈਗੀ ਹੈ, ਮੱਛਰ 'ਚ ਬਹੁਤ ਗੁਜ਼ਾਰਾ ਔਖਾ ਹੈ।
ਲਾਈਟ ਦਾ ਪ੍ਰਬੰਧ ਫਿਰ ਕਰਿਆ ਤੁਸੀਂ?
ਲਾਈਟ ਦਾ ਬਹੁਤ ਔਖਾ ਕੀਤਾ ਪ੍ਰਬੰਧ ਵੀ।
ਆਹ ਦੇਖੋ, ਇਹ ਬਾਵਾ ਘਰ ਆ ਬਾਈ ਤੁਸੀਂ?
ਘੱਟ ਤੋਂ ਘੱਟ ਕਿੱਲਾ ਡੇਢ ਵਾਟ ਦੂਰ ਆ, ਉੱਥੋਂ ਲਾਈਟ ਲਿਆਂਦੀ ਮਸੇ।
ਠੀਕ ਆ।
ਸਾਰੇ ਗਏ ਜੀ। 10-12 ਘਰ।
10-12 ਘਰ ਇੱਥੇ ਆ, ਸਾਰੇ ਪਸ਼ੂ ਇਹਨਾਂ ਨੇ ਰੱਖੇ ਹੋਏ ਜੀ।
ਜਾਂ 60 ਪਸ਼ੂ ਸਾਡਾ ਤਕਰੀਬਨ ਪਿਆ ਹੈ, ਇੱਥੇ ਲਿਆ ਤੇ ਤੋੜ ਹੀ ਆ।